ਜਦੋਂ ਅਸੀਂ ਹਰੀਕੇ ਤੋਂ ਵਾਪਸ ਮੈਂ ਆਇਆ, ਘੁਮੱਕੜਾਂ ਦਾ ਪ੍ਰੋਗਰਾਮ ਹੋਇਆ ਸੀ, ਤਾਂ ਸਾਨੂੰ ਇਹ ਮੈਂ ਇਹਨੂੰ ਕਿਹਾ, ਮੈਂ ਯਾਰ ਆਪਾਂ ਕੋਈ ਇਹੋ ਜਿਹਾ, ਮੇਰਾ ਦਿਲ ਜਿਹਾ ਕਰਦਾ ਵੀ ਆਪਾਂ ਕੋਈ ਪ੍ਰੋਗਰਾਮ ਰੱਖ ਲਈਏ।
ਹੂੰ।
ਤਾਂ ਉਹ ਫਿਰ ਤਾਜ਼ਾ ਤਾਜ਼ਾ ਮੈਂ ਉੱਥੇ ਜਾ ਕੇ ਆਇਆ ਸੀ, ਇਹਨੇ ਕਿਤਾਬ ਪੜ੍ਹੀ ਸੀ। ਤਾਂ ਫਿਰ ਸਭ ਤੋਂ ਪਹਿਲਾ ਖਿਆਲ ਫਿਰ ਇਹਨਾਂ ਦਾ ਸਾਡੇ ਜ਼ੁਬਾਨ ਤੇ ਆਇਆ ਵੀ ਆਪਾਂ ਕਿਉਂ ਉਹਨਾਂ ਨਾਲ ਗੱਲਾਂ ਕਰੀਏ। ਤੇ ਕਿਉਂਕਿ ਅਸੀਂ ਜਿਹੜੇ ਲੋਕ ਪੰਜਾਬ 'ਚ ਰਹਿੰਦੇ ਹਾਂ ਨਾ, ਅਸੀਂ ਖਾਸੀਆਂ ਦਿੱਕਤਾਂ ਨੇ ਸਾਡੀਆਂ। ਅਸੀਂ ਹੁਣ ਫਿਲਮਾਂ 'ਚ ਕੰਮ ਕਰਦੇ ਹਾਂ ਤਾਂ ਸਾਨੂੰ ਜਾਂ ਗਾਣਿਆਂ 'ਚ ਸਾਨੂੰ ਦੱਸ ਦਿੱਤਾ ਜਾਂਦਾ ਵੀ ਅਸੀਂ ਐਂ ਹੁੰਦੇ ਹਾਂ, ਐਂ ਹੁੰਦੇ ਹਾਂ। ਪਰ ਮਤਲਬ ਸੱਚੀ ਗੱਲ ਪੁੱਛੋ ਤਾਂ ਖਾਸੇ ਕਹਿ ਲਓ ਵੀ ਦਿਮਾਗੋਂ ਪੈਦਲ ਹਾਂ ਇਸ ਮਾਮਲੇ 'ਚ, ਘਰੋਂ ਤੁਰਨ ਦੇ ਮਾਮਲੇ 'ਚ ਤੇ ਕੁਝ ਸਿੱਖਣ ਦੇ ਮਾਮਲੇ 'ਚ ਤੇ ਕੁਝ ਜਾਣਨ ਦੇ ਮਾਮਲੇ 'ਚ। ਇਸ ਮਾਮਲੇ 'ਚ ਅਸੀਂ ਬਹੁਤ ਪਛੜੇ ਹੋਏ ਹਾਂ। ਦੂਜੀ ਦੁਨੀਆ ਨੂੰ ਦੇਖਣ ਤੋਂ ਅਸੀਂ ਕਤਰਾਉਂਦੇ ਹਾਂ, ਸਾਨੂੰ ਇਹ ਲੱਗਦਾ ਵੀ ਇੱਥੇ ਹੀ ਸਾਰਾ ਕੁਝ ਹੈਗਾ। ਤਾਂ ਉਸ ਚੱਕਰ 'ਚ ਸਾਨੂੰ ਇਹ ਲੱਗਿਆ ਵੀ ਜੋ ਪੰਜ ਚਾਰ ਦਸ ਸਾਡੇ ਵਰਗੇ ਹੋਰ ਬੈਠ ਕੇ ਸੁਣ ਲੈਣਗੇ, ਸਾਡੇ ਅੰਦਰ ਵੀ ਜਗਿਆਸਾ ਹੋਵੇ ਕਿ ਅਸੀਂ ਇੱਥੋਂ ਘੱਟੋ ਘੱਟ ਦੋ ਕਦਮ ਲੰਘਣ ਜੋਗੇ ਹੋਈਏ, ਤੁਰਨ ਜੋਗੇ ਹੋਈਏ। ਤਾਂ ਉਹਨਾਂ ਲਈ ਇੱਕ ਸਾਡੇ ਲਈ ਬਹੁਤ ਵੱਡੀ ਇੱਕ ਜਿਹੜੀ ਜਗਿਆਸਾ ਜਗਾ ਸਕਦੇ, ਸਾਡੇ ਅੰਦਰ ਜਗਾ ਸਕਦੇ ਆ। ਤੇ ਇਹਨਾਂ ਦਾ ਆਪਣਾ ਅਨੁਭਵ ਹੈ, ਤਾਂ ਬਸ ਸਿਰਫ ਇਹਨਾਂ ਨੂੰ ਸੁਣਨ ਵਾਸਤੇ ਆਪਾਂ ਮਤਲਬ ਅੱਜ ਬੁਲਾਇਆ। ਤੇ ਹੁਣ ਤੁਸੀਂ ਤੁਹਾਡੇ ਹੱਥ ਹੀ।
ਕੋਈ ਸ਼ੁਰੂ ਕਰਨ ਦਾ ਕੁਝ ਥੋੜ੍ਹਾ ਜਿਹਾ ਕੋਈ ਕਣੀ ਕੋਈ ਪਾਓ ਜਰਾ।
ਮਤਲਬ ਤੁਸੀਂ ਇੱਥੇ ਹੀ ਪੈਦਾ ਹੋ ਗਏ, ਤੁਹਾਡੇ ਮਨ 'ਚ ਕਿਵੇਂ ਖਿਆਲ ਆਇਆ ਵੀ ਗਾਂਹ ਲੰਘ ਜਾਈਏ ਇੱਧਰ ਨੂੰ ਕਿਤੇ ਦੇਖ ਆਈਏ ਕੁਛ?
ਹਾਂ, ਓਕੇ।
ਵੀ ਕਿਉਂ ਇਹ ਤੁਰਨਾ ਫਿਰਨਾ ਘੁੰਮਣਾ ਸਾਰਾ ਕੁਛ?
ਹਾਂ, ਇਹ ਇਹ ਸਵਾਲ ਨਾ ਪਹਿਲਾਂ ਅ, ਕਦੀ ਨਹੀਂ ਸੀ ਆਇਆ ਮਨ ਦੇ ਵਿੱਚ ਕਿ ਕਿਉਂ ਘੁੰਮਣਾ ਫਿਰਨਾ। ਇਹ ਕਾਫੀ ਅਰਸਾ ਘੁੰਮਣ ਫਿਰਨ ਤੋਂ ਬਾਅਦ ਆਪਣੇ ਆਪ ਨੂੰ ਫਰੋਲਣਾ ਸ਼ੁਰੂ ਕੀਤਾ ਵੀ ਇਹ ਕਿਉਂ। ਉਹਦੇ ਕੁਝ ਕੁ ਮੈਨੂੰ ਕਾਰਨ ਜਿਹੜੇ ਆ ਲੱਭਦੇ ਆ ਅ, ਵੀ ਇਹਦਾ ਕਣ ਜਿਹੜਾ ਸੀ ਉਹ ਕਿੱਥੇ ਕੁ ਪਿਆ ਹੋ ਸਕਦਾ। ਅ, ਮੇਰੇ ਦਾਦਕੇ ਨੌਸ਼ਹਿਰਾ ਮੱਝਾ ਸਿੰਘ ਹੈ ਤੇ ਨਾ ਉਹ ਡੇਰੇ ਦੇ ਵਿੱਚ ਹੀ ਮੇਰੇ ਪਿਤਾ ਜੀ ਪਲੇ ਹੈ ਤੇ ਉਦੋਂ ਬਾਅਦ ਅਟਾਰੀ ਵੀ ਡੇਰਾ ਸੀਗਾ ਉਹੀ।
ਜੀ।
ਤੇ ਅਸੀਂ ਬੱਚੇ ਇਹਦੇ ਕੁ ਜਿੰਨੇ ਹੋਵਾਂਗੇ ਅਸੀਂ, ਰਾਬੀਆ ਜਿੰਨੇ, ਅਸੀਂ ਉੱਥੇ ਜਾਣਾ ਛੁੱਟੀਆਂ ਦੇ ਵਿੱਚ ਤੇ ਉੱਥੇ ਵੇਖਣਾ ਵੀ ਜਿਹੜੇ ਅੰਗਰੇਜ਼ ਸੀਗੇ ਉਹ ਆਪਣੇ ਜਿਹੜੇ ਮੋਬਾਈਲ ਹੋਮ ਹੁੰਦੇ ਨਾ, ਕੈਰਵਾਨ ਲੈ ਕੇ, ਤੇ ਉਹ ਲੈ ਕੇ ਤੇ ਉੱਥੇ ਆ ਜਾਂਦੇ ਸੀ ਅਟਾਰੀ, ਪਾਕਿਸਤਾਨ ਤੋਂ ਬਾਰਡਰ ਕ੍ਰਾਸ ਕਰਕੇ ਉੱਥੇ ਆ ਜਾਣਾ। ਇਹ ਗੱਲ ਹੈਗੀ ਨਾਈਨਟੀਨ ਸੈਵਨਟੀ ਦੀ, ਉਹਨਾਂ ਉਸ ਟਾਈਮ ਦੀ ਗੱਲ ਹੈ। ਤੇ ਉਹਨਾਂ ਨੇ ਦੋ ਚਾਰ ਦਿਨ ਉੱਥੇ ਰੁਕਣਾ, ਉਦੋਂ ਬਾਅਦ ਫਿਰ ਉਹਨਾਂ ਨੇ ਆਪਣਾ ਅਗਲਾ ਸਫ਼ਰ ਉਹਨਾਂ ਨੇ ਸ਼ੁਰੂ ਕਰ ਦੇਣਾ। ਤੇ ਸਾਨੂੰ ਬਹੁਤ ਜਗਿਆਸਾ ਹੋਣੀ ਵੀ ਇਹਨਾਂ ਦੇ ਜਿਹੜੇ ਆ ਮੋਬਾਈਲ ਘਰ ਹੈ ਕਿਹੋ ਜਿਹੇ ਹੈ, ਵਿੱਚ ਵੜ ਕੇ ਵੀ ਵੇਖਣਾ ਸੀ। ਤੇ ਕੁਝ ਇਹ ਵੀ ਅਚਰਜ ਵੀ ਹੋਣਾ ਵੀ ਇਹ ਉੱਥੋਂ ਚੱਲਿਆ ਯੂਰਪ ਤੋਂ ਅਤੇ ਰਸਤੇ ਦੇ ਵਿੱਚ ਸਾਰਾ ਜਿਹੜਾ ਸੈਂਟਰਲ ਏਸ਼ੀਆ ਨੂੰ ਲੰਘ ਕੇ ਅਤੇ ਇੱਧਰਲੇ ਪਾਸੇ ਅਫਗਾਨਿਸਤਾਨ ਦੇ ਵਿੱਚੋਂ ਹੁਣ ਆਉਂਦੇ ਆ। ਅਤੇ ਉਦੋਂ ਜਿਹੜੀ ਰੋਡ ਜਰਨੀ ਸੀ, ਕਿਉਂਕਿ ਦੁਨੀਆ ਦੇ ਵਿੱਚ ਇੰਨੇ ਲੜਾਈ ਝਗੜੇ ਉਦੋਂ ਹੈ ਨਹੀਂ ਸੀਗੇ, ਅਤੇ ਰੋਡ ਜਰਨੀ ਜਿਹੜੀ ਸੀ ਉਹ ਪੋਸੀਬਲ ਸੀਗੀ ਯੂਰਪ ਤੋਂ ਇੰਡੀਆ ਤੱਕ ਸਾਰੀ ਦੀ ਸਾਰੀ, ਅਤੇ ਉਹ ਨਿਰਵਿਘਨ ਆ ਜਾਂਦੇ ਸੀਗੇ ਅਤੇ ਕੋਈ ਬਾਰਡਰਾਂ ਦੇ, ਵੀਜ਼ਿਆਂ ਦੇ, ਕੋਈ ਇਸ ਕਿਸਮ ਦੀਆਂ ਜਿਹੜੀਆਂ ਵੰਡੀਆਂ ਜਿਹੜੀਆਂ ਹੁਣ ਪਈਆਂ ਉਹ ਹੈ ਨਹੀਂ ਸੀਗੀਆਂ। ਇੱਕ ਤਾਂ ਮੈਨੂੰ ਉਹ ਕਿਤੇ ਲੱਗਦਾ ਹੁੰਦਾ ਵੀ ਕਿਤੇ ਨਾ ਕਿਤੇ ਉਹ ਚੀਜ਼ ਪਈ ਹੈ। ਇੱਕ ਵਾਰੀ ਅਸੀਂ ਨੌਸ਼ਹਿਰਾ ਮੱਝਾ ਸਿੰਘ ਦੇ ਵਿੱਚ ਵੀ ਅਸੀਂ ਬੈਠੇ ਹਾਂ ਅਤੇ ਇੱਕ ਆਲ ਇੰਡੀਆ ਟੂਰ 'ਤੇ ਮਦਰਾਸ ਤੋਂ ਕੋਈ ਬੰਦਾ ਚੱਲਿਆ ਹੋਇਆ ਸੀ ਸਾਊਥ ਇੰਡੀਆ ਤੋਂ, ਅਤੇ ਉਹਨੇ ਆਪਣਾ ਨੋਰਮਲ ਸਾਈਕਲ 'ਤੇ ਉਹ ਵੀ ਉੱਥੇ ਡੇਰੇ 'ਚ ਰੁਕਿਆ ਤਿੰਨ ਚਾਰ ਦਿਨ, ਅਤੇ ਅਸੀਂ ਵੀ ਗਰਮੀਆਂ ਦੀਆਂ ਛੁੱਟੀਆਂ 'ਚ ਉੱਥੇ ਹੀ ਸੀਗੇ। ਉਹ ਉੱਥੇ ਰੁਕਿਆ ਦੋ ਚਾਰ ਦਿਨ। ਮੇਰੇ ਪਿਤਾ ਜੀ ਨੂੰ ਵੀ ਸ਼ੌਕ ਸੀਗਾ, ਉਹ ਜਿਹੜਾ ਬਾਹਰੋਂ ਕੋਈ ਬੰਦਾ ਆਉਂਦਾ ਸੀ ਉਹਦੇ ਨਾਲ ਗੱਲਬਾਤ ਕਰਦੇ ਸੀ। ਸੋ ਉਹ ਗੱਲਾਂ ਬਾਤਾਂ 'ਚ ਅਸੀਂ ਵੀ ਸ਼ਾਮਲ ਹੁੰਦੇ ਸੀਗੇ, ਡਾਇਰੈਕਟਲੀ ਨਹੀਂ, ਕੋਲ ਬੈਠੇ ਹਾਂ, ਕੁਛ ਥੋੜ੍ਹਾ ਬਹੁਤਾ ਕੰਨੀ ਪੈਂਦਾ ਅਤੇ ਪਤਾ ਲੱਗਦਾ ਵੀ ਹਾਂ ਸਾਨੂੰ ਤਾਂ ਸਕੂਲ ਜਾਣ ਲੱਗਿਆ ਨਹੀਂ ਸਾਈਕਲ 'ਤੇ ਕਿੰਨਾ ਦੂਰ ਲੱਗਦਾ ਸਕੂਲ, ਅਤੇ ਇਹ ਤਾਂ ਕਿੱਥੋਂ ਤੁਰਿਆ ਹੋਇਆ। ਅਤੇ ਉਹ ਜਾਣ ਲੱਗਾ ਨਾ, ਉਹਦੇ ਕੋਲੇ ਦੋ ਨਕਸ਼ੇ ਸੀਗੇ ਇੰਡੀਆ ਦੇ, ਏ ਵਨ ਸਾਈਜ਼ ਦੇ ਨਾ, ਬਹੁਤ ਵੱਡੇ ਨਕਸ਼ੇ ਸੀਗੇ। ਉਹ ਇੱਕ ਨਕਸ਼ੇ ਦੀ ਕਾਪੀ ਜਿਹੜੀ ਸੀ ਉਹ ਮੈਨੂੰ ਦੇ ਗਿਆ, ਅਤੇ ਉਹ ਮੈਂ ਜਦੋਂ ਮੈਂ ਵਾਪਸ ਆਇਆ ਛੁੱਟੀਆਂ ਤੋਂ ਅਤੇ ਮੈਂ ਸਕੂਲ ਦੇ ਵਿੱਚ ਜਦੋਂ ਗਿਆ ਅਤੇ ਸਕੂਲ ਜਾ ਕੇ ਅਤੇ ਮੈਂ ਉਹ ਨਕਸ਼ਾ ਲੈ ਜਾ ਕਰਾਂ ਆਪਣੇ ਦੋਸਤਾਂ ਨੂੰ ਵਿਖਾਉਣ ਵਾਸਤੇ ਵੀ ਹਾਂ ਵੇਖੋ ਆਹ ਬੰਦਾ ਆਇਆ ਸੀਗਾ, ਆਹ ਨਕਸ਼ਾ ਦੇ ਕੇ ਗਿਆ, ਇੱਥੋਂ ਤੁਰਿਆ ਅਤੇ ਇੱਥੇ ਤੱਕ ਇਹਨੇ ਜਾਣਾ। ਸੋ ਇਹ ਇਹ ਕੁਝ ਜਿਹੜੀਆਂ ਗੱਲਾਂ ਬਾਤਾਂ ਮੈਨੂੰ ਲੱਗਦੀਆਂ ਕਿ ਕਿਤੇ ਨਾ ਕਿਤੇ ਜਿਹੜੀ ਸਫ਼ਰ ਦੀ ਜਗਿਆਸਾ ਜਿਹੜੀ ਹੈ ਉਹ।